ਗੁਰਦਾਸਪੁਰ ਸ਼ਹਿਰ ਵਿੱਚ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਇਸ ਵਾਰ ਸ਼ਾਤਰ ਚੋਰਾਂ ਨੇ ਗੁਰਦਾਸਪੁਰ ਦੀ ਪੁਲੇਚੱਕ ਕਲੋਨੀ ਵਿਖੇ ਸਥਿਤ ਇੱਕ ਬੰਦ ਪਏ ਘਰ ਨੂੰ ਨਿਸ਼ਾਨਾ ਬਣਾਇਆ, ਜਿੱਥੇ ਚੋਰਾਂ ਨੇ ਪਾਲਤੂ ਕੁੱਤੇ ਦੀ ਵੀ ਪਰਵਾਹ ਨਾ ਕਰਦੇ ਹੋਏ ਘਰ ਵਿੱਚ ਦਾਖਲ ਹੋ ਕੇ ਅਲਮਾਰੀ ਦੇ ਤਾਲੇ ਤੋੜ ਕੇ ਘਰ ਦੇ ਵਿੱਚ ਪਿਆ 10 ਤੋਲੇ ਸੋਨਾ, ਇੱਕ ਲੈਪਟਾਪ ਚੋਰੀ ਕਰਕੇ ਫਰਾਰ ਹੋ ਗਏ। ਉੱਥੇ ਹੀ ਪੁਲਿਸ ਨੇ ਕਿਹਾ ਕਿ ਇਸ ਮਾਮਲੇ ਨੂੰ ਅਸੀਂ ਦਰਜ ਕਰ ਲਿਆ ਹੈ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਪਰ ਇਸ ਮਾਮਲੇ ਨੂੰ ਲੈ ਕੇ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ ਨੇ ਦੱਸਿਆ, ਉਹ ਸ੍ਰੀ ਅਨੰਦਪੁਰ ਸਾਹਿਬ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਲਈ ਗਏ ਸਨ। ਜਦ ਉਹ ਅਗਲੇ ਦਿਨ ਘਰ ਵਾਪਸ ਆਏ ਤਾਂ ਦੇਖਿਆ ਕਿ ਘਰ ਦੇ ਸਾਰੇ ਤਾਲੇ ਟੁੱਟੇ ਹੋਏ ਸਨ ਅਤੇ ਘਰ ਦਾ ਸਾਰਾ ਸਮਾਨ ਖਿਲਰਿਆ ਹੋਇਆ ਸੀ। ਜਦ ਉਹਨਾਂ ਨੇ ਅਲਮਾਰੀ ਦੇ ਵੱਲ ਦੇਖਿਆ ਤਾਂ ਅਲਮਾਰੀ ਦੇ ਤਾਲੇ ਵੀ ਟੁੱਟੇ ਹੋਏ ਸਨ ਅਤੇ ਅਲਮਾਰੀ ਦੇ ਵਿੱਚ ਪਿਆ 10 ਤੋਲੇ ਸੋਨਾ, ਇੱਕ ਲੈਪਟਾਪ ਘਰ ਦੇ ਵਿੱਚੋਂ ਚੋਰੀ ਹੋ ਗਿਆ। ਉਹਨਾਂ ਕਿਹਾ ਕਿ ਘਰ ਦੇ ਵਿੱਚ ਉਹਨਾਂ ਦਾ ਪਾਲਤੂ ਕੁੱਤਾ ਵੀ ਮੌਜੂਦ ਸੀ, ਪਰ ਚੋਰਾਂ ਨੇ ਕੁੱਤੇ ਦੀ ਵੀ ਪਰਵਾਹ ਨਹੀਂ ਕੀਤੀ ਅਤੇ ਰਾਤ ਨੂੰ ਕੰਧ ਟੱਪ ਕੇ ਸਾਰਾ ਸਮਾਨ ਲੈ ਕੇ ਫਰਾਰ ਹੋ ਗਏ। ਜਦੋਂ ਇਸ ਮਾਮਲੇ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਤਾਂ ਪੁਲਿਸ ਨੇ ਕਿਹਾ ਕਿ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਅਸੀਂ ਗਏ ਸੀਗੇ ਸ਼ਨੀਵਾਰ ਕੋਈ 3 ਕੁ ਵਜੇ ਇੱਥੋਂ ਘਰੋਂ ਅਤੇ ਰਾਤ ਸਾਡੀ ਸ਼ਨੀਵਾਰ ਰਾਤ ਲੱਗੀ ਆ ਉੱਥੇ ਅਤੇ ਆਉਂਦਿਆਂ ਨੂੰ ਸਾਡੇ ਇੱਥੇ ਚੋਰੀ ਹੋਈ ਸੀ। ਤਕਰੀਬਨ ਸਾਡਾ 8-10 ਤੋਲੇ ਸੋਨਾ ਅਤੇ ਚਾਂਦੀ ਸੀਗੀ, ਸਾਨੂੰ ਉਹਦੇ ਕੁਆਂਟਿਟੀ ਨਹੀਂ ਪਤਾ, ਉਹ ਸਾਰਾ ਸਾਡਾ ਲੈ ਕੇ ਗਏ ਆ। ਦਰਵਾਜ਼ਾ ਤੋੜਿਆ ਵਾ, ਬੈੱਡ ਪੂਰਾ ਖੋਲ੍ਹਿਆ, ਤਸੱਲੀ ਨਾਲ ਚੋਰੀ ਕਰਕੇ ਗਏ ਆ ਅਤੇ ਪੇਟੀ ਸਾਡੀ ਪੇਟੀ ਵੀ ਸਾਰੀ ਤੋੜ ਗਏ, ਉਹਦੇ ਵਿੱਚੋਂ ਸੋਨਾ ਕੱਢਿਆ, ਲੈਪਟੋਪ ਲੈ ਗਏ ਆ, 3 ਮੋਬਾਈਲ ਲੈ ਗਏ ਸਾਡੇ। ਅਤੇ ਅਸੀਂ ਆਏ ਹਾਂ, ਬਸ ਰਾਤ ਹੀ ਕੱਟੀ ਅਸੀਂ। ਸਵੇਰੇ ਜਦੋਂ ਇੱਧਰ ਆਏ ਹਾਂ ਅਤੇ ਉਹਨੇ ਨੂੰ ਅਸੀਂ ਦੇਖਿਆ ਕਿ ਲਾਈਟਾਂ ਜਗਣ ਦੀਆਂ, ਪੱਖੇ ਚੱਲਣ ਦੇ ਆ ਅਤੇ ਚੋਰੀ ਹੋ ਗਈ ਹੈ। ਅਤੇ ਅਸੀਂ ਫਿਰ ਮੌਕੇ 'ਤੇ ਪੁਲਿਸ ਨੂੰ ਕੰਪਲੇਨ ਕੀਤੀ ਸੀ ਅਤੇ ਉਹ ਵੀ ਆਏ ਆ, ਉਹਨਾਂ ਨੇ ਵੀ ਮਤਲਬ ਸਾਨੂੰ ਆਸ਼ਵਾਸਨ ਹੀ ਦਿੱਤਾ, ਹੋਰ ਤਾਂ ਕੁਛ ਨਹੀਂ। ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸਾਡਾ ਕੋਈ ਹੱਲ ਕੀਤਾ ਜਾਏ ਇਹਦਾ। 8-10 ਤੋਲੇ ਦਾ ਤੁਸੀਂ ਲਾ ਲਓ ਭਾਈ ਸਾਹਿਬ।
ਸੋਨਾ ਕਿੰਨਾ ਸੀ, ਚਾਂਦੀ ਕਿੰਨੀ?
ਚਾਂਦੀ ਦੀ ਕੁਆਂਟਿਟੀ ਨਹੀਂ ਮੈਨੂੰ ਇੱਦਾਂ ਕੁਛ ਪਤਾ, ਸੋਨਾ ਦੇ 8-10 ਤੋਲਾ ਹੈਗਾ ਜੀ।
ਕੋਈ ਲੈਪਟਾਪ?
ਓਕੇ, ਤਾਂ ਹਾਂਜੀ, ਰਾਤ ਬਾਅਦ 'ਚ ਜਦੋਂ ਫੋਨ ਕੀਤਾ ਜੀ, ਉਦੋਂ ਆਈ ਹੈ ਪੁਲਿਸ।
ਕੀ ਕਹਿੰਦੇ?
ਉਹਨਾਂ ਨੇ ਸਾਨੂੰ ਇਹੀ ਦੱਸਿਆ ਕਿ ਤੁਹਾਡੀ ਮਦਦ ਕਰਾਂਗੇ। ਮਤਲਬ ਇਹ ਡਾਇਲੋਗ ਉੱਦਾਂ ਮਾਰ ਗਏ ਸੀ ਕਿ ਸੱਪ ਲੰਘ ਗਿਆ ਅਤੇ ਹੁਣ ਲਕੀਰ ਹੀ ਰਹਿ ਗਈ ਹੈ ਅਤੇ ਕੁੱਟਣ ਦਾ ਫਾਇਦਾ ਕੋਈ ਨਹੀਂ ਹੈਗਾ, ਇਹ ਸਾਨੂੰ ਕਹਿ ਕੇ ਗਏ ਆ।
ਦੇਖਿਆ ਜਾ ਰਿਹਾ ਘਰ ਦੇ ਵਿੱਚ ਤੁਸੀਂ ਕੁੱਤਾ ਵੀ ਰੱਖਿਆ ਹੋਇਆ ਸੀ।
ਹਾਂ, ਕੁੱਤਾ ਰੱਖਿਆ ਸੀ ਜੀ, ਕੁੱਤਾ ਵੀ ਬਹੁਤ ਬੋਲਿਆ, ਆਂਢ ਗੁਆਂਢ ਵੀ ਸਾਡਾ ਆਇਆ, ਪਰ ਉਹਨਾਂ ਨੇ ਨਾ ਘਰ ਵੱਲ ਖਿਆਲ ਨਹੀਂ ਕੀਤਾ, ਉਹ ਆਪਣਾ ਦੇਖ ਕੇ ਅਤੇ ਵਾਪਸ ਚੱਲ ਗਏ ਆ।
ਕੋਈ ਲੱਗਦਾ ਕੋਈ ਭੇਤੀ ਬੰਦਾ ਵਾ ਕਿ ਚਲੋ ਬਾਹਰ ਦਾ?
ਭੇਤੀ ਬੰਦਾ ਹੈ ਜੀ, ਭੇਤੀ ਬੰਦਾ ਹੈ, ਤਾਂ ਹੀ ਉਹਨੇ ਇੱਦਾਂ ਮਾਰਿਆ। ਸਾਡੇ ਜਿੱਥੇ ਮੈਂ ਪੁੱਛਦਾ ਪਿਆ ਸੀ, ਇੱਕ ਬੰਦਾ ਸਾਡੇ ਕੋਲ ਮੋਟਰਸਾਈਕਲ 'ਤੇ ਰਾਤ ਨੂੰ 12 ਕੁ ਵਜੇ ਇੱਥੇ ਚੱਕਰ ਮਾਰ ਕੇ ਗਿਆ। ਸਾਰੀ ਕੰਧ 'ਤੇ ਕੰਧ ਟੱਪ ਕੇ ਆਏ ਜੀ, ਉੱਥੇ ਬੂਟਾਂ ਦੇ ਨਿਸ਼ਾਨ ਹੈਗੇ ਆ।
ਇਹ ਕੱਲ੍ਹ ਮਿਤੀ 8/1/23 ਨੂੰ ਸਾਨੂੰ ਰਾਤ ਨੂੰ ਇਨਫੋਰਮੇਸ਼ਨ ਮਿਲੀ ਸ਼ਾਮ ਟਾਈਮ ਕਿ ਭੁੱਲੇ ਚੱਕ ਕਲੋਨੀ 'ਚ ਇੱਕ ਚੋਰੀ ਹੋਈ ਹੈ, ਜੋ ਕਿ ਫੈਮਿਲੀ ਘਰੋਂ ਗਈ ਹੋਈ ਸੀ। ਘਰ ਦੇ ਮੈਂਬਰ ਜਿਹੜੇ ਆ ਉਹ ਅਨੰਦਪੁਰ ਸਾਹਿਬ ਗਏ ਹੋਏ ਸੀਗੇ ਅਤੇ ਉਹਨਾਂ ਦੇ ਮਗਰੋਂ ਹੀ ਇਹ ਚੋਰੀ ਦੀ ਜਿਹੜੀ ਵਾਰਦਾਤ ਹੈ ਹੋਈ ਹੈ।
ਮੈਮ, ਕੁਛ ਪਤਾ ਲੱਗਾ ਵੀ ਕੌਣ ਸੀ, ਕੀ ਨਹੀਂ?
ਜੀ, ਅਸੀਂ ਮੌਕਾ ਦੇਖਿਆ ਅਤੇ ਇਨਵੈਸਟੀਗੇਸ਼ਨ ਇਨੀਸ਼ੀਏਟ ਕੀਤੀ ਆ, CCTV cameras check ਕਰ ਰਹੇ ਹਾਂ ਅਤੇ ਅੱਗੇ ਜੋ ਵੀ ਸਾਹਮਣੇ ਆਉਂਦਾ ਉਹਦੇ ਮੁਤਾਬਿਕ ਫਿਰ ਅਸੀਂ ਕਰਾਂਗੇ ਕਾਰਵਾਈ।
ਕਿੰਨਾ ਕੁ ਨੁਕਸਾਨ ਹੈ?
ਕਰੀਬ 10 ਤੋਲੇ ਗੋਲਡ ਜਿਹੜਾ ਘਰ ਵਿੱਚੋਂ ਚੋਰੀ ਹੋਇਆ।
ਕੈਸ਼ ਵੀ ਸੀ ਇੱਥੇ?
ਨਹੀਂ, ਕੈਸ਼ ਨਹੀਂ ਸੀਗਾ, ਗੋਲਡ ਹੀ ਸੀ।
ਤੇ ਲੈਪਟਾਪ ਵਗੈਰਾ ਕੁਝ ਕਹਿ ਰਹੇ?
ਜੀ ਹਾਂ, ਲੈਪਟੋਪ, ਇੱਕ ਲੈਪਟੋਪ ਦੱਸਿਆ ਕਿ ਉਹਨਾਂ ਨੇ ਘਰੇ ਸੀਗਾ।
ਕੋਈ ਸੀਸੀਟੀਵੀ ਹੈ ਲਾਗੇ ਸ਼ਾਗੇ?
ਹਾਂ, ਇੱਕ ਦੋ CCTV cameras ਹੈਗੇ ਆ ਜਿਨ੍ਹਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ।
ਕੀ ਲੱਗਦਾ ਹੈ, ਫੜੇ ਜਾਣਗੇ ਜਲਦੀ?
ਕੋਸ਼ਿਸ਼ ਕਰ ਰਹੇ ਹਾਂ ਅਸੀਂ ਪੂਰੀ, ਜਲਦੀ ਉਹਨਾਂ ਨੂੰ ਕਾਬੂ ਕਰ ਲਵਾਂਗੇ ਚੋਰਾਂ ਨੂੰ।
ਅਗਲੀ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
FIR register ਕਰਕੇ ਅਗਲੀ ਕਾਰਵਾਈ ਕਰ ਦਿੱਤੀ ਹੈ ਆਰੰਭ।